ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Welcome YouTube channel Malkeet Kachura. ਅੱਜ ਤੁਹਾਨੂੰ ਮੈਂ ਨਵੇਂ ਵਿਸ਼ੇ ਬਾਰੇ ਦੱਸਾਂਗਾ ਕਿ ਜਿਹੜੇ ਵੀ ਵੀਰ ਮੁਰਗੀ ਪਾਲਣ ਦਾ ਕੰਮ ਕਰਦੇ ਹਨ ਜਾਂ ਕਿਸੇ ਵੀਰ ਕੋਲ ਫਾਰਮ ਵਾਲੀ ਮੁਰਗੀਆਂ ਜਾਂ ਕੋਈ ਘਰ ਵਿੱਚ ਵੀਰ ਪੰਜ ਸੱਤ ਮੁਰਗੀਆਂ ਰੱਖ ਲੈਂਦਾ ਹੈ, ਉਸ ਵੀਰ ਨੂੰ ਮੁਸ਼ਕਲ ਬਹੁਤ ਆਉਂਦੀ ਹੈ ਮੁਰਗੀ ਕੋਲ ਆਂਡਾ ਲੈਣ ਦੀ, ਅਤੇ ਉਹ ਤਰ੍ਹਾਂ ਤਰ੍ਹਾਂ ਦੇ ਤਰੀਕੇ ਅਪਣਾਉਂਦਾ ਹੈ ਅਤੇ ਮੁਰਗੀ ਆਂਡਾ ਨਹੀਂ ਦੇ ਪਾਉਂਦੀ। ਜਦੋਂ ਠੰਡ ਦਾ ਮੌਸਮ ਆ ਜਾਂਦਾ ਹੈ ਤਾਂ ਉਹ ਵੀਰ ਬਹੁਤ ਹੀ ਪਛਤਾਉਂਦਾ ਹੈ ਕਿ ਮੇਰੀ ਮੁਰਗੀ ਜਲਦੀ ਜਲਦੀ ਆਂਡਾ ਦੇਵੇ ਅਤੇ ਮੈਂ ਆਂਡਾ ਠੰਡ ਵਿੱਚ ਛੋਟੇ ਬੱਚਿਆਂ ਨੂੰ ਖਿਲਾ ਸਕਾਂ, ਪਰ ਉਸ ਨੂੰ ਨਾ ਮਿਲਣ ਦੇ ਬਰਾਬਰ ਆਂਡਾ ਆਉਂਦਾ ਹੈ। ਕੋਈ ਵੀ ਸੱਜਣ ਵੀਰ ਘਰ ਵਿੱਚ 10-12 ਮੁਰਗੀਆਂ ਪਾਲਦਾ ਹੈ, ਉਸ ਨੂੰ ਬੜੀ ਹੀ ਮੁਸ਼ਕਲ ਆਂਡੇ ਲਈ ਝੱਲਣੀ ਪੈਂਦੀ ਹੈ। ਤੁਹਾਨੂੰ ਮੈਂ ਆਂਡੇ ਬਾਰੇ ਪੂਰੀ ਜਾਣਕਾਰੀ ਦੇਵਾਂਗਾ ਕਿ ਮੁਰਗੀ ਕਿਵੇਂ ਆਪਣੇ ਆਪ ਆਂਡਾ ਲਾਵੇਗੀ। ਕਈ ਤਾਂ ਵੀਰ ਆਂਡਾ ਲੈਣ ਲਈ ਮੁਰਗੀ ਨੂੰ ਗਰਮ ਗਰਮ ਚੀਜ਼ਾਂ ਪਾਉਂਦੇ ਹਨ, ਜਿਵੇਂ ਕਿ ਮੱਕੀ ਅਤੇ ਛੋਲਿਆਂ ਦਾ ਪੀਸਾ ਹੋਇਆ ਆਟਾ, ਉਹਦੀਆਂ ਰੇਵੜੀਆਂ ਬਣਾ ਕੇ ਪਾਉਂਦੇ ਹਨ ਕਿ ਸਾਡੀ ਮੁਰਗੀ ਜਲਦੀ ਜਲਦੀ ਆਂਡਾ ਦੇਵੇ। ਪਰ ਮੁਰਗੀ ਦਾ ਕਈ ਵਾਰੀ ਟਾਈਮ ਨਹੀਂ ਆਇਆ ਹੁੰਦਾ ਅਤੇ ਮੁਰਗੀ ਕਿਵੇਂ ਆਂਡਾ ਦੇਵੇਗੀ, ਕਿਉਂਕਿ ਮੁਰਗੀ ਦੇ ਕਈ ਵਾਰੀ ਮਹੀਨੇ ਪੂਰੇ ਨਹੀਂ ਹੋਏ ਹੁੰਦੇ ਅਤੇ ਪਹਿਲਾਂ ਹੀ ਕਈ ਵੀਰ ਚਾਹਵਾਨ ਹੁੰਦੇ ਹਨ ਆਂਡਾ ਲਵਾਉਣ ਬਾਰੇ। ਪਰ ਮੇਰੇ ਤਰੀਕੇ ਨਾਲ ਮੁਰਗੀ 4.5 ਮਹੀਨਿਆਂ ਵਿੱਚ ਆਂਡਾ ਹੀ ਦੇ ਦੇਵੇਗੀ, ਪਰ ਕਈਆਂ ਦੀ ਮੁਰਗੀ ਸਾਲ ਸਾਲ ਪੈ ਜਾਂਦਾ ਹੈ ਅਤੇ ਆਂਡਾ ਨਹੀਂ ਦਿੰਦੀ ਹੈਗੀ ਅਤੇ ਉਹਨਾਂ ਨੂੰ ਮੁਰਗੀਆਂ ਵੇਚਣੀਆਂ ਪੈਂਦੀਆਂ ਹਨ। ਜਿਹੜੇ ਵੀ ਸੱਜਣ ਵੀਰ ਇਸ ਵੀਡੀਓ ਨੂੰ ਦੇਖ ਰਹੇ ਹਨ, ਉਹ ਪੂਰਾ ਗੌਰ ਨਾਲ ਧਿਆਨ ਦੇਣ ਕਿ ਮੁਰਗੀ ਦਾ ਆਂਡਾ ਕਿਵੇਂ ਆਵੇਗਾ।
ਸਭ ਤੋਂ ਪਹਿਲਾਂ ਬਾਜ਼ਾਰੋਂ ਫੀਡ ਆਉਂਦੀ ਹੈ, ਗਰੋਵਰ ਫੀਡ। ਪਹਿਲਾਂ ਮੁਰਗੀ ਨੂੰ ਗਰੋਵਰ ਫੀਡ 10 ਦਿਨ ਲਈ ਦੇਣੀ ਚਾਹੀਦੀ ਹੈ। ਜਿਹਦੀਆਂ ਮੁਰਗੀਆਂ 8-9 ਮੁਰਗੀਆਂ ਹਨ, ਉਸ ਨੂੰ 5-7 ਕਿਲੋ ਬਾਜ਼ਾਰੋਂ ਫੀਡ 30 ਰੁਪਏ ਦੇ ਹਿਸਾਬ ਨਾਲ ਮਿਲ ਜਾਵੇਗੀ। ਉਸ ਨੂੰ ਲਿਆ ਕੇ 8-10 ਦਿਨ ਖਵਾਉਣੀ ਪਵੇਗੀ। ਫਿਰ ਉਸ ਨੂੰ ਇੱਕ ਲੇਅਰ ਫੀਡ ਆਉਂਦੀ ਹੈ, ਉਸ ਨੂੰ ਲਗਾਤਾਰ 10-12 ਦਿਨ ਲੇਅਰ ਫੀਡ ਖਵਾਉਣੀ ਪਵੇਗੀ ਤੇ ਆਪਣੇ ਆਪ ਹੀ ਮੁਰਗੀ ਦਾ ਆਂਡਾ ਆ ਜਾਵੇਗਾ। ਉਹ ਵੀ ਲੇਅਰ ਫੀਡ ਬਾਜ਼ਾਰੋਂ ਮਿਲਦੀ ਹੈ ਜਾਂ ਕਿਸੇ ਵੀਰ ਮੁਰਗੀ ਪਾਲਣ ਤੋਂ ਲੈ ਸਕਦੇ ਹੋ। ਜੇ ਲੇਅਰ ਫੀਡ ਪਾਉਣ ਨਾਲ ਜਲਦੀ ਤੁਹਾਡਾ ਆਂਡਾ ਆ ਜਾਵੇਗਾ ਤਾਂ ਤੁਹਾਨੂੰ ਖੁਸ਼ੀ ਆ ਜਾਵੇਗੀ। ਕਈ ਵੀਰ ਮੁਰਗੀਆਂ 'ਚ ਕੁੱਕੜ ਵੀ ਛੱਡ ਦਿੰਦੇ ਹਨ, ਪਰ ਕੁੱਕੜ ਦਾ ਲੱਗਾ ਹੋਇਆ ਆਂਡਾ ਜ਼ਿਆਦਾ ਚਿਰ ਆਪਾਂ ਨਹੀਂ ਰੱਖ ਸਕਦੇ। ਗਰਮੀ 'ਚੋਂ ਤਾਂ ਹਫ਼ਤੇ ਡੇਢ ਬਾਅਦ ਹੀ ਆਂਡਾ ਖਰਾਬ ਹੋ ਜਾਵੇਗਾ ਕੁੱਕੜ ਵਾਲਾ। ਜੇ ਲੇਅਰ ਫੀਡ ਪਾਵਾਂਗੇ ਤਾਂ ਆਪਣਾ ਆਂਡਾ ਕਾਫੀ ਮਹੀਨੇ ਆਪਾਂ ਰੱਖ ਸਕਦੇ ਹਾਂ। ਇਸ ਗੱਲ ਦਾ ਮੁਰਗੀ ਪਾਲਣ ਵਾਲੇ ਵੀਰ ਨੂੰ ਧਿਆਨ ਦੇਣਾ ਚਾਹੀਦਾ ਹੈ, ਜਾਂ ਕੋਈ ਵੀਰ 8-10 ਘਰੇ ਮੁਰਗੀਆਂ ਪਾਉਂਦਾ ਹੈ ਤਾਂ ਉਸ ਨੂੰ ਜਲਦੀ ਆਂਡਾ ਲੈਣ ਲਈ ਬਾਜ਼ਾਰੀ ਫੀਡ ਹੀ ਪਾਉਣੀ ਚਾਹੀਦੀ ਹੈ ਤੇ ਤਾਂ ਹੀ ਉਹ ਆਂਡਾ ਲੈ ਸਕਦਾ ਹੈ। ਲੇਅਰ ਫੀਡ ਆ, ਧਿਆਨ ਨਾਲ ਵੀਡੀਓ ਦੇਖਣਾ ਔਰ ਗੌਰ ਨਾਲ ਸੁਣਨਾ। ਲੇਅਰ ਫੀਡ ਪਾਉਣ ਨਾਲ ਹੀ ਮੁਰਗੀ ਜਲਦੀ ਜਲਦੀ ਆਂਡਾ ਦੇਵੇਗੀ। ਹੋਰ ਕੋਈ ਨੁਕਤੇ ਅਪਣਾਉਣ ਨਾਲ ਮੁਰਗੀ ਕਦੇ ਵੀ ਆਂਡਾ ਨਹੀਂ ਦੇ ਸਕਦੀ ਤੇ ਆਪਣਾ ਪੈਸਾ ਐਵੇਂ ਖਰਚ ਹੋ ਜਾਵੇਗਾ। FFG ਦੇਸੀ ਮੁਰਗੀ ਪਾਲਣ। ਜੇ ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ।